ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਣੇ ਕੋਲ ਪਏ ਫਰੂਟ। ਇਹ ਨੀਲਕੰਠ ਦਾ ਵਾਟਰ ਐਪਲ ਹੈ ਜੀ, ਤੇ ਆਹ ਇਹਦਾ ਪੌਦਾ ਦੇਖ ਲਓ ਚੰਗੀ ਤਰ੍ਹਾਂ। ਤੁਹਾਨੂੰ ਸਾਰੀ ਨਰਸਰੀ ਦੀ ਵਿਜ਼ਿਟ ਕਰਾਉਣੀ ਅੱਜ ਮੈਂ। ਸੋ ਹੁਣ ਅੱਗੇ ਟਾਈਮ ਆ ਰਿਹਾ ਬੂਟੇ ਲਾਉਣ ਦਾ। ਇਹ ਵਾਟਰ ਐਪਲ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਇਹ ਮੈਂਗੋ ਹੈ ਜੀ। ਇੱਧਰ ਆਪਣੇ ਦੇਖੋ ਮੈਂਗੋ ਲੱਗੇ ਹੋਏ ਆ। ਇਹ ਮੈਂਗੋ ਦਾ ਅਲਫਾਂਸੋ ਪਲਾਂਟ ਹੈ। ਅਲਫਾਂਸੋ ਅੰਬ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ, ਠੀਕ ਹੈ ਜੀ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਜੀ ਲੁਕਾਟ। ਆਹ ਲਓ ਜੀ ਲੁਕਾਟ, ਇਹ ਲੁਕਾਟ ਹੈ ਜੀ। ਹੁਣ ਕਈ ਵੀਰ ਪੁੱਛਦੇ ਆ ਵੀ ਨੀਲਕੰਠ ਕੀ ਹੈ। ਇੱਕ ਫਰਮ ਹੈ ਆਪਣੇ ਕੋਲੇ ਜਿਹਦੇ ਸਾਰੇ A to Z fruit ਹੈ। ਜਿੱਦਾਂ 29 ਨੰਬਰ ਲੱਗਿਆ, ਇਹਦਾ ਕੋਡ ਹੈ। ਇਸ ਕੋਡ ਤੇ ਬੂਟੇ ਆਪਣੇ ਬੁੱਕ ਹੁੰਦੇ ਆ, ਠੀਕ ਹੈ ਜੀ। ਤੁਹਾਨੂੰ ਸਮਝ ਆ ਗਈ ਹੋਣੀ ਹੈ। ਜਿਵੇਂ ਦੇਵ ਨਰਸਰੀ ਆ, ਉਵੇਂ ਇੱਕ ਬ੍ਰਾਂਡ ਹੈ। ਇਹ ਆ ਗਿਆ ਜੀ ਆਪਣੇ ਕੋਲ ਬਿਨਾਂ ਬੀਜ ਅਮਰੂਦ। ਇਹਦੇ ਆ ਪਲਾਂਟ ਪਏ ਆ ਜੀ, ਦੇਖੋ ਕਿੰਨੇ ਹੈਲਦੀ ਪਲਾਂਟ ਹੈ, ਠੀਕ ਹੈ ਜੀ। ਅੱਗੇ ਆ ਗਈ ਜੀ ਆਪਣੇ ਕੋਲੇ ਨੀਲਕੰਠ ਸਵੀਟ ਸੰਤਰਾ। ਓਕੇ ਜੀ। ਅੱਗੇ ਆ ਗਈ ਲੀਚੀ। ਇਹ ਗਰਮੀ 'ਚ ਚੱਲੂਗੀ ਔਰ ਇੱਥੇ ਲੱਗੀ ਹੋਈ ਲੀਚੀ ਤੁਹਾਨੂੰ ਦਿਖਾਉਣਾ ਮੈਂ। ਐਦਾਂ ਨਹੀਂ ਵੀ ਆਪਾਂ ਵੀਡੀਓ ਪਾਤੀ ਤੇ ਬਾਅਦ ਚੋਂ ਹਿਮਾਚਲ ਵਾਲੀਆਂ ਮਾਲੀ ਵੇਚੀ ਜਾਂਦੇ ਆ। ਆਹ ਦੇਖੋ, ਲੀਚੀ ਹੁਣ ਤਿਆਰ ਹੋ ਰਹੀ ਹੈ, ਲੱਗ ਚੁੱਕੀ ਹੈ ਲੀਚੀ। ਸੋ ਇਸ ਕਰਕੇ ਜੋ ਚੀਜ਼ ਆਪਣੇ ਕੋਲ ਜੈਨੂਅਨ ਹੋਊਗੀ, ਉੱਦਾਂ ਦਾ ਕੋਈ ਨਹੀਂ ਇੱਥੇ ਫੰਡਾ। ਸੋ ਇਹ ਗੋਲਡਨ ਇਟਾਲੀਅਨ ਅੰਜੀਰ ਪਈ ਆ ਆਪਣੇ ਕੋਲੇ। ਆਹ ਦੇਖੋ ਅੰਜੀਰ ਦੇ ਪੌਦੇ ਆ, ਇਹ ਸਾਰੇ ਅੰਜੀਰ ਦੇ ਪੌਦੇ ਆ ਜੀ। ਤੇ ਆਹ ਫਰੂਟ ਆ ਰਿਹਾ ਜੀ ਜਿਹੜੇ ਬਿਨਾਂ ਬੀਜ ਅਮਰੂਦ ਆਪਣੇ ਕੋਲੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਨੀਲਕੰਠ ਦਾ ਬੱਗੂ ਗੋਸ਼ਾ। ਇਹ ਇਦਾਂ ਗੋਲਡਨ ਦੇ ਵਿੱਚ ਲੱਗਦਾ ਤੇ ਆਹ ਦੇ ਪਲਾਂਟ ਹੈ। ਅੱਗੇ ਆ ਗਿਆ ਜੀ ਨੀਲਕੰਠ ਜੈਕ ਫਰੂਟ, ਕਟਹਲ, ਕੋਈ ਇਹਨੂੰ ਕਟਹਲ ਵੀ ਕਹਿੰਦਾ ਹੈ। ਇਹ ਗ੍ਰੀਨ ਤਾਂ ਬਹੁਤ ਤੁਸੀਂ ਦੇਖੀ ਹੋਣੀ, ਪਰ ਇਹ ਰੈੱਡ ਦੇ ਵਿੱਚ ਹੈ। ਇਹ ਵੀ ਲੇਟੈਸਟ ਹੈ। ਇਹ ਸਾਰਾ ਸਵਰਨ ਰੇਖਾ ਅੰਬ ਪਿਆ ਜੀ ਆਪਣੇ ਕੋਲੇ। ਇਹ ਰੈੱਡ ਰੰਗ 'ਚ ਹੋ ਜਾਂਦਾ ਪੱਕਣ ਤੋਂ ਬਾਅਦ, ਠੀਕ ਹੈ ਜੀ। ਅੱਗੇ ਆ ਜਾਓ ਜੀ ਸਟਾਰ ਫਰੂਟ। ਲਓ ਜੀ, ਇਹ ਸਟਾਰ ਫਰੂਟ ਆ ਜੀ।
ਹੁਣ ਇੱਧਰੋਂ ਸ਼ੁਰੂ ਕਰ ਲੈਂਦੇ ਆ, ਰਹਿ ਨਾ ਜਾਏ ਕੋਈ ਚੀਜ਼। ਇਹ ਰੈੱਡ ਚਿੱਲੀ ਅਮਰੂਦ ਆ ਜੀ ਆਪਣੇ ਕੋਲ। ਇਹ ਅੰਦਰੋਂ ਬਾਹਰੋਂ ਰੈੱਡ ਹੁੰਦਾ, ਖਾਣ 'ਚ ਬਹੁਤ ਜ਼ਿਆਦਾ ਟੇਸਟੀ ਹੈ। ਆਹ ਦੇ ਪਲਾਂਟ ਪਏ ਆ ਸਾਰੇ ਪਿੱਛੇ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਇਹ ਵੀ ਅਮਰੂਦ ਹੁੰਦਾ ਹੈ, ਇਹ ਤਾਂ ਵੇਖਣ ਨੂੰ ਫੈਕਸ ਜਿਹਾ ਲੱਗਦਾ, ਪਰ ਨਹੀਂ ਵੀਰੋ, ਇਹ ਅਮਰੂਦ ਹੈ। ਠੀਕ ਹੈ ਜੀ। ਹੁਣ ਅਨਾਰ ਦੀ ਗੱਲ ਕਰਦੇ ਆ। ਇਹਦੀ ਖਾਸੀਅਤ, ਬੜੀ ਵੱਡੀ ਖਾਸੀਅਤ ਹੈ ਅਨਾਰ ਦੀ। ਇਹ ਵੀ ਨੀਲਕੰਠ ਨੇ ਤਿਆਰ ਕੀਤਾ ਔਰ ਉਹਦਾ ਸਾਈਜ਼ ਵੇਖੋ ਕਿੱਡਾ ਤਕੜਾ ਸਾਈਜ਼ ਹੈ। ਸੋ ਇਹ ਵੇਖੋ ਬੂਟੇ ਕਿੱਡੇ ਹੈਲਦੀ ਆ, ਕਿੰਨੇ ਵਧੀਆ ਗਰੋਥ ਦੇ ਵਿੱਚ ਹੈ। ਭਾਵੇਂ ਗਰਮੀ ਹੈ, ਪਰ ਪੂਰੀ ਗਰੋਥ ਦੇ ਵਿੱਚ ਬੂਟੇ ਇਹਦੇ ਅਨਾਰ ਦੇ। ਇੱਕ ਤਾਂ ਸਭ ਤੋਂ ਵੱਡ ਜਿਹੜਾ ਲੋਕ ਵਹਿਮ ਕਰਦੇ ਵੀ ਅਨਾਰ ਘਰ 'ਚ ਨਹੀਂ ਲਾਉਣਾ ਕਿਉਂਕਿ ਕੰਡੇ ਹੁੰਦੇ ਆ ਇਹਨੂੰ। ਸੋ ਇਹ ਆ ਵੇਖੋ, ਕੰਡਿਆਂ ਤੋਂ ਬਗੈਰ ਹੈ, ਬਿਲਕੁਲ ਕੰਡਾ ਨਹੀਂ ਹੋਊਗਾ। ਔਰ ਇਹ ਪੱਕ ਕੇ ਪੂਰਾ ਤਿਆਰ ਹੁੰਦਾ ਜਦੋਂ, ਤਾਂ ਇਹਦੇ ਵਿੱਚ ਇੱਕ ਵੀ ਦਾਣਾ ਨਹੀਂ ਹੁੰਦਾ। ਠੀਕ ਹੈ ਜੀ। ਅੱਗੇ ਆ ਜਾਓ ਜੀ, ਆਪਣਾ ਬਨਾਨਾ ਚੀਕੂ, ਲੰਬੇ ਵਾਲਾ ਚੀਕੂ ਜਿਹਨੂੰ ਕਹਿੰਦੇ ਆ। ਸੋ ਇਹ ਵੀ ਪੂਰਾ ਸਾਈਜ਼ ਦੇ ਵਿੱਚ ਹੈ ਔਰ ਇਹਦੀ ਖਾਸੀਅਤ ਚੀਕੂ ਦੀ ਇਹ ਹੈ ਵੀ ਇਹ ਉੱਪਰ ਪੱਕਦਾ ਹਮੇਸ਼ਾ ਹੀ, ਇਹਨੂੰ ਮਸਾਲਾ ਨਹੀਂ ਲਾਉਣਾ ਪੈਂਦਾ। ਤੇ ਤੁਹਾਨੂੰ ਚੀਕੂ ਲੱਗਿਆ ਵੀ ਆ, ਆਪਣੇ ਕੋਲ ਇਹਦਾ ਪਲਾਂਟ ਖੜਾ ਹੈ, ਵੱਡਾ ਪਲਾਂਟ, ਔਰ ਚੀਕੂ ਲੱਗਿਆ ਵੀ ਤੁਹਾਨੂੰ ਦਿਖਾਊਂਗਾ ਮੈਂ। ਇਹ ਆ ਲਓ ਜੀ, ਚੀਕੂ ਆਲਰੇਡੀ ਲੰਬਾ ਚੀਕੂ ਲੱਗਿਆ ਹੋਇਆ ਹੈ। ਜੋ ਚੀਜ਼ ਹੈ ਉਹ ਲਾਈਵ ਹੈ ਆਪਣੇ ਕੋਲੇ, ਐਦਾਂ ਦਾ ਕੋਈ ਨਹੀਂ ਉਹ ਸਿਸਟਮ ਗਾ। ਸੋ ਇੱਕ ਵਾਰ ਆਓ ਤੁਸੀਂ, ਵਿਜ਼ਿਟ ਕਰੋ, ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ ਵੀ ਇੱਥੇ ਕੀ ਕੁਛ ਹੈ ਨਰਸਰੀ ਦੇ ਵਿੱਚ। ਜੋ ਚੀਜ਼ਾਂ ਜੈਨੂਅਨ ਹੈ, ਤੁਸੀਂ ਆਪਣਾ ਪੇਜ ਖੋਲ੍ਹ ਕੇ ਦੇਖ ਸਕਦੇ ਹੋ ਕਿ ਕਿੱਦਾਂ ਦਾ ਆਪਣੇ ਕੋਲ ਸਾਰਾ ਸਿਸਟਮ ਇੱਥੇ ਰੱਖਿਆ ਹੈ, ਔਰ ਤਾਂ ਹੀ ਲੋਕ ਦੂਰੋਂ ਦੂਰੋਂ ਲੈਣ ਆਉਂਦੇ ਆ। ਲਓ ਜੀ, ਹੁਣ ਆ ਗਿਆ ਜੀ ਨੀਲਕੰਠ ਦਾ ਮਿਕਸ ਫਰੂਟ। ਹੁਣ ਤੁਸੀਂ ਕਹੋਗੇ ਵੀ ਮਿਕਸ ਫਰੂਟ ਕੀ ਹੁੰਦਾ ਹੈ? ਇਹਦੇ ਵਿੱਚ ਜਿਵੇਂ ਕਿੰਨੂ, ਸੰਤਰਾ, ਮਾਲਟਾ, ਸਾਰਿਆਂ ਨੂੰ ਮਿਕਸ ਕਰਕੇ ਉਹਦੇ 'ਚ ਇੱਕ ਮਦਰ ਪਲਾਂਟ ਲੈ ਕੇ ਤੇ ਉਹ ਵਿੱਚੋਂ ਬੂਟਾ ਕੱਢਿਆ ਹੈ। ਸਭ ਤੋਂ ਵੱਡੀ ਗੱਲ ਵੀ ਆਲ ਟਾਈਮ ਹੈ। ਜਿਵੇਂ ਕਿੰਨੂ, ਸੰਤਰਾ, ਜਿੰਨੇ ਵੀ ਇਹ ਨਿੰਬੂ ਜਾਤੀ ਫਲ ਇੱਕ ਵਾਰ ਲੱਗਦੇ ਸਾਲ 'ਚ, ਔਰ ਇਹ ਹਮੇਸ਼ਾ ਲੱਗਿਆ ਰਹਿੰਦਾ। ਆਹ ਦੇਖੋ ਕਿੰਨਾ ਫਰੂਟ ਲੱਗਿਆ। ਸੋ ਇਹ ਹੈ ਜੀ ਮਿਕਸ ਫਰੂਟ, ਬਿਲਕੁਲ ਲੇਟੈਸਟ ਵੈਰਾਈਟੀ ਹੈ, ਸਿਰਫ ਆਪਣੀ ਨਰਸਰੀ ਵਿੱਚ ਮਿਲੂਗਾ, ਹੋਰ ਤੁਹਾਨੂੰ ਕਿਤੇ ਨਹੀਂ ਮਿਲਣਾ। ਅੱਗੇ ਆ ਗਿਆ ਜੀ ਬਨਾਨਾ ਮੈਂਗੋ, ਇਹ ਵੀ ਨੀਲਕੰਠ ਦੀ ਵੈਰਾਈਟੀ ਹੈ। ਇਸ ਤੋਂ ਅੱਗੇ ਆ ਗਿਆ ਜੀ ਨਾਰੀਅਲ। ਇਹ 7ਵੇਂ 8ਵੇਂ ਸਾਲ ਜਾ ਕੇ ਜਿਹੜਾ ਫਰੂਟ ਤੇ ਆਉਂਦਾ ਪੂਰਾ ਇਸ ਤਰ੍ਹਾਂ, ਔਰ ਇਹਦੀ 5 ਸਾਲ ਹਾਈਟ ਵਾਲਾ ਆਪਣੇ ਕੋਲ ਇਹ ਵੀ ਅਵੇਲੇਬਲ ਹੈ। ਸੋ ਸੱਜਣ ਕਿਸੇ ਨੂੰ ਚਾਹੀਦਾ ਹੋਵੇ, ਬਸ ਇਹਨੂੰ ਠੰਡ 'ਚ ਬਚਾਉਣਾ ਪੈਂਦਾ ਹੈ। ਇਹ ਆਪਣੇ ਕੋਲ ਅਮਰਪਾਲੀ ਅੰਬ ਤੁਹਾਨੂੰ ਦਿਖਾਉਣੇ ਆ। ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਦੇ ਵਿੱਚ ਫਰੂਟ ਲੱਗਿਆ ਹੈ ਔਰ ਬੂਟੇ ਹਾਲੇ ਬੈਗਾਂ ਦੇ ਵਿੱਚ ਪਏ ਆ। ਠੀਕ ਹੈ ਜੀ।
ਇੱਕ ਵਾਰ ਆਓ ਤੁਸੀਂ, ਤੁਸੀਂ ਸੇਵਾ ਦਾ ਮੌਕਾ ਦਿਓ, ਤੁਹਾਨੂੰ ਪਤਾ ਲੱਗ ਜਾਊਗਾ। ਸਾਰਾ ਅੰਬ ਹੀ ਪਿਆ ਜੀ ਇੱਧਰ, ਔਰ ਕਾਫੀ ਹਾਈਟ ਦੇ ਵਿੱਚ ਵੀ ਹੈ ਤੇ ਮੈਚਿਓਰ ਵੀ ਹੈ ਬੂਟੇ। ਇਹ ਆ ਗਈ ਆਪਣੇ ਕੋਲ ਬੇਰੀ ਜੀ, ਬੇਰੀ ਨੀਲਕੰਠ ਦੀ ਰੈੱਡ ਬੇਰੀ ਹੈ। ਇਹ ਤੁਹਾਨੂੰ ਜਿਹੜੇ ਅੰਬ ਦਿਖਾਏ ਸੀਗੇ, ਆ ਐਡਾ ਲੰਬਾ ਅੰਬ ਹੁੰਦਾ ਹੈ ਔਰ ਇਹਦੇ ਬੂਟੇ ਪਏ ਆ। ਠੀਕ ਹੈ ਜੀ। ਸਟਾਰ ਫਰੂਟ ਤੁਹਾਨੂੰ ਪਹਿਲਾਂ ਦਿਖਾਤਾ, ਇਹ ਵੀ ਖਾਣ 'ਚ ਬਹੁਤ ਵਧੀਆ ਹੁੰਦਾ ਹੈ। ਤੇ ਅੱਗੇ ਆ ਗਿਆ ਜੀ ਆਪਣਾ ਬਲੈਕ ਅੰਬਰ ਨੀਲਕੰਠ ਆਲੂ ਬੁਖਾਰਾ। ਸਾਈਜ਼ ਵੇਖੋ ਕਿੰਨੇ ਤਕੜੇ ਸਾਈਜ਼ ਦੇ ਵਿੱਚ ਇਹ ਆਲੂ ਬੁਖਾਰਾ ਹੈ। ਇਹ ਅਲੂਚਾ ਆ ਗਿਆ ਜੀ। ਤਾਂ ਆਪਣੀ ਵੀਡੀਓ, ਆਪਣਾ ਲਾਈਵ ਆਪਣੇ ਘਰ ਦੀ ਹੈ। ਸੋ ਬਹੁਤ ਜ਼ਿਆਦਾ ਫਰੂਟ ਚੱਕਿਆ ਇਹਨਾਂ ਨੇ। ਆਹ ਦੇਖੋ, ਛੋਟੇ ਛੋਟੇ ਬੂਟਿਆਂ ਦੇ ਨਾਲ ਅੰਬ ਲੱਗ ਰਿਹਾ, ਝੁਕੇ ਪਏ ਅੰਬ ਥੱਲੇ। ਇਹ ਆ ਗਿਆ ਜੀ ਆਪਣੇ ਕੋਲ ਨੀਲਕੰਠ ਦਾ ਰੈੱਡ ਆਂਵਲਾ, ਠੀਕ ਹੈ ਜੀ। ਔਰਨਿਕਾ ਮੈਂਗੋ, ਬਿਲਕੁਲ ਪੂਸਾ ਦੀ ਲੇਟੈਸਟ ਵੈਰਾਈਟੀ ਹੈ। ਇਹਦੇ ਆ ਦੇਖੋ ਉੱਤੇ ਚਿੱਪਾਂ ਲੱਗੀਆਂ, ਆਪਣੇ ਕੋਲ ਬੂਟੇ ਹਾਜ਼ਰ ਹੈਗੇ ਆ, ਇਹ ਵੀ ਤੁਹਾਨੂੰ ਮਿਲ ਸਕਦੇ ਆ। ਅੱਗੇ ਆ ਗਿਆ ਜੀ ਆਪਣੇ ਕੋਲੇ ਆਹ ਆਪਣੀ ਨਰਸਰੀ ਹੈ ਸਾਰੀ ਜੀ। ਆਹ ਕੱਲ੍ਹ ਹਨੇਰ ਪਿਆ, ਇਹਨੇ ਸਾਰਾ ਉੱਤੋਂ ਨੈੱਟ ਖਰਾਬ ਕਰਤਾ, ਇਹਨੂੰ ਵੀ ਲਾਉਣੇ ਆ। ਨੀਲ ਰੈੱਡ ਨਿੰਬੂ, ਇਹਨੂੰ ਨਿੰਬੂ ਆ ਦੇਖੋ ਲੱਗਿਆ ਵਿੱਚ, ਦਿਖਾਉਣਾ ਤੁਹਾਨੂੰ। ਤੇ ਆਹ ਦੇਖੋ, ਆਹ ਨਿੰਬੂ ਲੱਗ ਰਿਹਾ, ਇਹ ਬਾਅਦ ਚ ਲਾਲ ਹੋ ਜਾਊਗਾ ਪੱਕ ਕੇ, ਜਿਵੇਂ ਦੂਜਾ ਪੀਲਾ ਹੁੰਦਾ। ਨੀਲ ਰੈੱਡ ਨਿੰਬੂ। ਅੱਗੇ ਆ ਜਾਓ ਜੀ, ਨੀਲਕੰਠ ਦਾ ਆਪਣੇ ਕੋਲ ਆੜੂ ਪਿਆ ਜੀ, ਠੀਕ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਆਪਣਾ 100 ਕੁ ਰੁਪਏ ਤੋਂ ਬੂਟਾ ਛੋਟਾ ਸ਼ੁਰੂ ਹੁੰਦਾ ਹੈ। ਅੱਗੇ ਤੁਸੀਂ ਜਿਹੋ ਜਿਹਾ ਲਓਗੇ, ਜਿਹੋ ਜਿਹੇ ਪੈਸੇ ਭਰੋਗੇ, ਉਹ ਤੁਹਾਨੂੰ ਮਿਲ ਜਾਊਗਾ। ਇਹ ਅਮਰਪਾਲੀ ਅੰਬ ਤੁਹਾਨੂੰ ਪਿੱਛੇ ਦਿਖਾ ਕੇ ਆਇਆ ਮੈਂ, ਠੀਕ ਹੈ ਜੀ। ਇਹ ਸਾਰੇ ਆਹ ਵਾਲੇ ਬੂਟੇ ਇਹਦੇ ਪਏ ਆ ਜੀ, ਆਹ ਜਿੰਨੇ ਵੀ ਪਏ ਆ। ਇਹ ਆ ਗਈ ਜੀ ਚਿੱਟੀ ਜਾਮਨ, ਆਹ ਵਾਲੀ, ਠੀਕ ਹੈ ਜੀ। ਅੱਗੇ ਆ ਗਿਆ ਜੀ ਨੀਲ ਪਿੰਕ ਅਮਰੂਦ। ਆਹ ਦੇਖੋ, ਇਹ ਇਸ ਤਰ੍ਹਾਂ ਦਾ ਹੁੰਦਾ ਹੈ, ਇਸ ਤਰ੍ਹਾਂ ਲੱਗਦਾ ਹੈ ਗੁੱਛਿਆਂ ਦੇ ਨਾਲ। ਔਰ ਆਹ ਦੇਖੋ ਭਰਿਆ ਪਿਆ ਸਾਰੇ, ਤੁਹਾਨੂੰ ਦਿਖਾਉਣਾ ਮੈਂ ਜ਼ੂਮ ਕਰਕੇ। ਆਹ ਦੇਖੋ, ਨਿੱਕੇ ਨਿੱਕੇ ਬੂਟਿਆਂ ਨੂੰ ਫਰੂਟ ਦੇ ਨਾਲ ਪੂਰੇ ਭਰੇ ਪਏ ਆ। ਹੁਣ ਇਸ ਤੋਂ ਬਾਅਦ ਕੋਈ ਗਰੰਟੀ ਨਹੀਂ ਹੋ ਸਕਦੀ। ਆਹ ਦੇਖੋ, ਫਰੂਟ ਪੂਰਾ ਲੱਗਿਆ ਸਾਰਿਆਂ ਨੂੰ।
ਅੱਗੇ ਸੇਬ ਦਿਖਾਉਣੇ ਆ ਤੁਹਾਨੂੰ ਜੀ, ਸੇਬ। ਜੁੜੇ ਰਹੋ। ਇਹ ਦੁਪਹਿਰ ਖਿੜੀ ਆ ਗਈ, ਇਹਦੇ 'ਚ ਰੰਗ ਬਹੁਤ ਆਪਣੇ ਕੋਲ ਆ, ਵੇਖੋ ਯੈਲੋ ਹੈ, ਰੈੱਡ ਹੈ। ਇਹ ਸਾਰਾ ਆੜੂ ਪਿਆ ਜੀ ਆਪਣੇ ਕੋਲ। ਆਹ ਦੇਖੋ ਪਲਾਂਟ ਕਿੱਡੇ ਵੱਡੇ ਵੱਡੇ ਪਏ ਆ। ਇੱਧਰ ਆਪਣੇ ਕੋਲ ਬਦਾਮ ਆ ਗਏ ਜੀ, ਆ ਸਾਹਮਣੇ। ਇਹ ਬਦਾਮ ਦੇ ਬੂਟੇ ਆ ਵੇਖੋ। ਇਹ ਸੇਬ ਆ ਗਏ ਜੀ ਆਪਣੇ ਕੋਲ। ਇਹ ਆਪਣੇ ਦਿੱਤੇ ਬੂਟਿਆਂ ਦਾ ਰਿਜ਼ਲਟ ਆ ਜੀ, ਜਿਹੜਾ ਸੇਬ ਲੱਗੇ ਹੋਏ ਆ। ਆਹ ਦੇਖੋ। ਇਹ ਸਾਰਾ ਸੇਬ ਹੈ ਜੀ। ਇਹ ਪਿੱਛੇ ਬੱਗੂ ਗੋਸ਼ਾ ਆ ਗਿਆ ਜੀ ਆਪਣੇ ਕੋਲੇ। ਤੇ ਇੱਧਰ ਆਲੂ ਬੁਖਾਰਾ ਆ ਗਿਆ, ਨਾਲ ਲੂਚਾ ਪਿਆ ਜੀ। ਅੱਗੇ ਤੁਹਾਨੂੰ ਦਿਖਾਉਣਾ ਹੈ ਜੀ ਡਰੈਗਨ ਫਰੂਟ। ਡਰੈਗਨ ਫਰੂਟ। ਇੱਧਰ ਕਿੰਨੂ ਦੇ ਆ ਗਏ, ਆਹ ਪਲਾਂਟ ਸਾਰਾ ਕਿੰਨੂ ਦਾ ਜੀ ਆਪਣੇ ਕੋਲ। ਇਹ ਗੁਲਾਬ ਆ ਗਿਆ ਜੀ ਆਪਣੇ ਕੋਲ। ਇਹ ਚਕੋਤਰਾ ਆ ਗਿਆ ਜੀ, ਚਕੋਤਰਾ। ਇਹ ਲਿਵਰ ਦੇ ਵਾਸਤੇ ਬਹੁਤ ਵਧੀਆ ਕੰਮ ਕਰਦਾ ਹੈ, ਲਿਵਰ ਵਾਸਤੇ ਹੁੰਦਾ ਹੈ ਖਾਸ ਕਰਕੇ, ਠੀਕ ਹੈ ਜੀ। ਤੇ ਆਹ ਪਿੱਛੇ ਹੋਰ ਜਿਹੜੇ ਸਜਾਵਟੀ ਰੁੱਖ ਛਾਂ ਵਾਲੇ ਵੀ ਪਏ ਆ, ਟਪੋਰੀਆਂ ਪਈਆਂ। ਇਹ ਨਿੰਬੂ ਆ ਗਿਆ ਆਪਣੇ ਕੋਲ 12 ਮਾਸੀ, 12 ਮਹੀਨੇ 30 ਦਿਨ ਲੱਗਿਆ ਰਹਿੰਦਾ ਹੈ, ਉਹ ਨਿੰਬੂ ਹੈ। ਪਿੱਛੇ ਉਹ ਨਾਸ਼ਪਾਤੀ ਪਈ ਹੈ ਸਾਰੀ। ਇਹ ਡਰੈਗਨ ਆ ਗਿਆ ਜੀ ਆਪਣੇ ਕੋਲ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਹੋਰ ਵੀ ਹਾਲੇ ਬਹੁਤ ਫਰੂਟ ਪਏ ਆ। ਤੇ ਸਜਾਵਟੀ ਬੂਟੇ ਵੀ ਦਿਖਾਵਾਂਗੇ, ਗਮਲੇ ਵੀ ਦਿਖਾਵਾਂਗੇ।